ਦਾਰੂ ਨਾਲ ਰੱਜ ਕੇ ਕਾਰ ਦੇ ਵਿੱਚ ਜਸ਼ਨ ਮਨਾ ਰਹੇ ਸੀ ਇਹ ਮੁੰਡੇ, ਪਰ ਅਚਾਨਕ ਹੋ ਗਈ ਲੜਾਈ। ਲੜਾਈ ਇਸ ਹੱਦ ਤੱਕ ਵੱਧ ਗਈ ਕਿ ਪੱਗਾਂ ਤੱਕ ਉਤਾਰ ਦਿੱਤੀਆਂ ਗਈਆਂ।
ਇਹ ਥੋੜਾ ਵੀ ਸਗਾ ਭਰਾ ਦਸਤਾਰ ਲਾਹ ਕੇ ਰੋਡ 'ਚ ਸੁੱਟ ਦੂਗਾ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਤੁਹਾਡੇ ਨਾਲ ਮੇਘਾ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਨਿਹੰਗ ਸਿੰਘ ਇੱਕ ਮੁੰਡੇ ਨੂੰ ਲਾਹਨਤਾਂ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਇਹ ਤਿੰਨ ਦੋਸਤ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਹੁੰਦੇ ਨੇ, ਪੂਰੇ ਸ਼ਰਾਬ ਦੇ ਨਸ਼ੇ ਦੇ ਵਿੱਚ ਟੁੰਨ ਹੁੰਦੇ ਨੇ, ਜਿਗਰੀ ਯਾਰ ਹੁੰਦੇ ਨੇ, ਪਰ ਅਚਾਨਕ ਇਹਨਾਂ ਦੇ ਵਿੱਚ ਲੜਾਈ ਝਗੜਾ ਹੋ ਜਾਂਦਾ ਹੈ। ਲੜਾਈ ਝਗੜਾ ਇਸ ਹੱਦ ਤੱਕ ਵੱਧ ਜਾਂਦਾ ਹੈ ਕਿ ਹੱਥੋਂ ਪਾਈ ਤੱਕ ਪਹੁੰਚ ਜਾਂਦੇ ਨੇ। ਤਾਂ ਇਹਨਾਂ ਵਿੱਚੋਂ ਇੱਕ ਜਿਹੜਾ ਮੁੰਡਾ ਹੁੰਦਾ ਹੈ, ਉਸਨੇ ਦਸਤਾਰ ਸਜਾਈ ਹੁੰਦੀ ਹੈ। ਮੁੜ ਕੇ ਜਿਹੜੀ ਉਹ ਦਸਤਾਰ ਨੂੰ ਜਿਹੜੇ ਰੋਲ ਦਿੱਤਾ ਜਾਂਦਾ ਹੈ, ਤਾਂ ਮੁੜ ਕੇ ਨਿਹੰਗ ਸਿੰਘ ਜਿਹੜੀਆਂ ਚੀਜ਼ਾਂ ਦੇਖ ਲੈਂਦਾ ਹੈ, ਤਾਂ ਉਸ ਤੋਂ ਬਾਅਦ ਸੜਕ ਤੇ ਹੰਗਾਮਾ ਹੋਣਾ ਸ਼ੁਰੂ ਹੋ ਜਾਂਦਾ ਹੈ। ਤੁਸੀਂ ਵੀ ਇੱਕ ਵਾਰ ਤਸਵੀਰਾਂ ਤੇ ਝਾਤੀ ਮਾਰੋ। ਹਾਲਾਂਕਿ ਉਧਰ ਦੂਜੇ ਪਾਸੇ ਨਿਹੰਗ ਸਿੰਘ ਦਾ ਇਹ ਵੀ ਕਹਿਣਾ ਹੈ ਕਿ ਜਿਹੜੀ ਦਸਤਾਰ ਦੀ ਇੱਜ਼ਤ ਨਹੀਂ ਕਰ ਸਕਦੇ, ਉਹਨਾਂ ਨੂੰ ਦਸਤਾਰ ਸਜਾਉਣ ਦਾ ਕੋਈ ਹੱਕ ਨਹੀਂ ਬਣਦਾ। ਤਾਂ ਤੁਹਾਡਾ ਇਸ ਖਬਰ ਬਾਰੇ ਕੀ ਰਾਏ ਹੈ? ਕੀ ਵੀਡੀਓ ਨੂੰ ਦੇਖ ਕੇ ਤੁਹਾਨੂੰ ਮਹਿਸੂਸ ਹੋ ਰਿਹਾ ਹੈ? ਜਰੂਰ ਕਮੈਂਟ ਬਾਕਸ ਵਿੱਚ ਆਪਣੀ ਰਾਏ ਦੱਸਿਓ।
ਉਹ ਮੇਰੇ ਨਾਲ ਹੀ ਆਇਆ ਸੀ।
ਉਹ ਕਿੰਮਤ ਕਹਿੰਦੀ ਆ ਵੀ ਲਾ ਕੇ ਮੁਲਾਜ਼ਮਾਂ ਕੋਲ ਆ। ਤੈਨੂੰ ਅੰਦਰ ਵਾੜ ਦਾਂਗੇ ਇੱਥੇ ਸੜਕ ਦੇ ਵਿੱਚ ਮੂੰਹ ਕਰਕੇ। ਯਾਰ ਸੂਰਜਾ।
ਆਹੀ, ਆਹੀ।
ਕਾਰ ਸਾਈਡ ਤੇ ਲਾ ਲਓ। ਤੁਸੀਂ ਕਰ ਦਿਓ ਓਏ, ਆਪ ਕਰ ਲਓ। ਉਹ ਆ ਗਏ। ਠੀਕ ਆ। ਚਾਬੀ ਦੇ ਪਤਾ। ਚਾਬੀ ਦੇ ਬਾਬਾ, ਸਾਈਡ ਤੇ ਕਰ ਦਿਓ।
ਪਰਚਾ ਕਰਾਉਣਾ ਤੇ ਅਸੀਂ ਤੇਰੇ ਨਾਲ, ਠੀਕ ਹੈ? ਪੱਗ ਲਾਈ ਦਾ ਪਰਚਾ ਹੋਣਾ ਤੇ ਡਰਨ ਦੀ ਲੋੜ ਨਹੀਂ ਕੋਈ।
ਰਿਸ਼ਤੇਦਾਰ ਦੇ ਆਪਸ।
ਏਡੀ ਗੱਲ ਨਹੀਂ ਆ।
ਉਹ ਯਾਰ, ਮੈਂ ਸਮਝਦਾ ਤੇਰੀ ਗੱਲ, ਪਰ ਕਹਿਣ ਦਾ ਭਾਵ ਆ ਵੀ ਆਹ ਹੁਣ ਅਸੀਂ ਦੋ ਬੈਠੇ ਆ ਨਾ, ਭਾਵੇਂ ਇਹ ਸਗੇ ਭਰਾ ਹੀ ਆ, ਇੱਕ ਦੂਜੇ ਦੀ ਦਸਤਾਰ ਲਾਹੁਣ ਦਾ ਬਾਜ਼ਾਰ ਦੇ ਵਿੱਚ ਕੀ ਕੰਮ ਆ? ਬੇਅਦਬੀ ਇਹਨਾਂ ਦੀ ਥੋੜੀ, ਬੇਅਦਬੀ ਦਸਤਾਰ ਦੀ ਹੋਈ ਆ। ਬੇਅਦਬੀ ਤੇ ਕੇਸਾਂ ਦੀ ਗਾ। ਇਹ ਜੋ ਕੁਛ ਆ ਮਹਾਰਾਜ ਦਸਵੇਂ ਪਾਤਸ਼ਾਹ ਦਾ ਵਾ, ਤੇ ਅਸੀਂ ਉਹਨਾਂ ਦੀ ਬੇਅਦਬੀ ਕਰਦੇ ਆ। ਇਹ ਕੇਸ ਇਹਨੇ ਨੰਗੇ ਕਰਕੇ, ਇਹਦੇ ਥੋੜੀ ਇਹ ਕੇਸ ਹੈ। ਕੇਸ ਇਹਦੇ ਨਹੀਂ ਗੇ, ਦਾੜ੍ਹੀ ਮੁੱਛ ਇਹਦੀ ਨਹੀਂ ਗੀ, ਇਹ ਦਸਵੇਂ ਪਾਤਸ਼ਾਹ ਦੀ ਆ। ਇਹ ਸਾਡੇ ਵਿਰਸੇ 'ਚ ਮਿਲਿਆ ਵਾ ਸਭ ਕੁਝ। ਇਹ ਥੋੜਾ ਵੀ ਸਗਾ ਭਰਾ ਵਾ, ਦਸਤਾਰ ਲਾਹ ਕੇ ਰੋਡ 'ਚ ਸੁੱਟ ਦੂਗਾ। ਇਹ ਜਿੰਨੀਆਂ ਜੁੱਤੀਆਂ ਉਹਦੇ ਚਾਹੀਦੀਆਂ, ਓਨੀਆਂ ਇਹਦੇ ਚਾਹੀਦੀਆਂ, ਜਿਹਨੇ ਦਸਤਾਰ ਲੁਹਾਈ ਆ।
ਉਹ ਤਾਂ ਸਰ ਪੱਕਾ ਪਹਿਲਾਂ ਇਹਦੇ।
ਇਹ ਪਰਚਾ ਇਹਦੇ ਬਰਾਬਰ ਦਾ ਹੋਣਾ ਚਾਹੀਦਾ। ਦਸਤਾਰ ਦਾ ਲਾਹੁਣ ਦਾ ਕੀ ਮਤਲਬ ਆ? ਦਸਤਾਰ ਇਹਨਾਂ ਲੋਕਾਂ ਖੇਡ ਬਣਾਤੀ ਆ।
ਸਹੀ ਗੱਲ ਬਾਬਾ ਜੀ, ਲੱਖ ਰੁਪਏ ਦੀ।
ਚੌਂਕੀ ਚੌਂਕੀ।